ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information ਚੈਨਲ ਦੇ ਵਿੱਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਸਭ ਤੋਂ ਪਹਿਲਾਂ ਤਾਂ ਜਿਹੜੇ ਨਵੇਂ ਕਿਸਾਨ ਵੀਰ ਮੇਰੇ ਨਾਲ ਜੁੜੇ ਹੈਗੇ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ ਤੇ ਬੈਲ ਵਾਲਾ ਬਟਨ ਵੀ ਦਬਾ ਲੈਣ, ਤਾਂ ਕਿ ਜਿਹੜੀ ਨਵੀਂ ਨਵੀਂ ਜਾਣਕਾਰੀ ਖੇਤੀ ਨਾਲ ਸੰਬੰਧਿਤ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ, ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ ਤੇ ਪਲੱਸ ਜਿਹੜੇ ਹੈਗੇ ਆ ਤੁਹਾਡੇ ਸੁਝਾਅ ਵੀ ਮੇਰੇ ਤੱਕ ਪਹੁੰਚ ਸਕਣ। ਤੁਸੀਂ ਜਿਹੜੇ ਸੁਝਾਅ ਦਿੰਦੇ ਹੋ ਉਹ ਆਪ ਮੈਂ ਹੋਰ ਕਿਸਾਨ ਵੀਰਾਂ ਤੱਕ ਪਹੁੰਚਾ ਸਕਾਂ। ਅੱਜ ਆਪਾਂ ਗੱਲ ਕਰਾਂਗੇ ਝੋਨੇ ਦੀ ਸਿਹਤਮੰਦ ਪਨੀਰੀ ਆਪਾਂ ਪੱਚੀ ਤੀਹ ਦਿਨ ਵਿੱਚ ਕਿਸ ਤਰ੍ਹਾਂ ਤਿਆਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਜਿਹੜਾ ਝੋਨੇ ਦੀ ਪਨੀਰੀ ਬੀਜਣ ਦਾ ਸਮਾਂ ਵੀਹ ਮਈ ਤੇ ਪਨੀਰੀ ਪੁੱਟ ਕੇ ਲਾਉਣ ਦਾ ਸਮਾਂ ਜਿਹੜਾ ਵੀਹ ਜੂਨ ਹੈ, ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਡਿਸਾਈਡ ਕੀਤਾ ਗਿਆ। ਜੇ ਕੋਈ ਚੇਂਜ ਨਹੀਂ ਹੁੰਦੀ ਤਾਂ ਇਹ ਵੀਹ ਮਈ ਹੈ ਪਨੀਰੀ ਲਾਉਣ ਦਾ ਸਮਾਂ। ਵੀਹ ਮਈ ਤੋਂ ਵੀਹ ਜੂਨ ਇੱਕ ਮਹੀਨਾ ਹੁੰਦਾ। ਇੱਕ ਮਹੀਨੇ ਦੇ ਵਿੱਚ ਆਪਾਂ ਜਿਹੜੀ ਵੀ ਬਹੁਤ ਵਧੀਆ ਪਨੀਰੀ ਤਿਆਰ ਕਰ ਸਕਦੇ ਹਾਂ ਕਿਸਾਨ ਵੀਰੋ। ਅੱਗੇ ਵੀ ਦੇਖਣ ਚ ਆਇਆ ਕਿ ਕਈ ਕਿਸਾਨ ਵੀਰ ਆ ਜਿਹੜੇ ਜਦੋਂ ਪਨੀਰੀ ਗਰੋਥ ਘੱਟ ਕਰਦੀ, ਕਿਉਂਕਿ ਪਨੀਰੀ ਨੇ ਆਪਦਾ ਸਮਾਂ ਲੈ ਕੇ ਗਰੋਥ ਕਰਨੀ ਹੁੰਦੀ ਹੈ, ਤਾਂ ਉਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਗਰੋਥ ਰੈਗੂਲੇਟਰ ਆ ਉਹ ਸਪਰੇਅ ਕਰਨ ਲੱਗ ਪੈਂਦੇ ਆ। ਜਿਹੜੇ ਉਹ ਗਰੋਥ ਰੈਗੂਲੇਟਰ ਆ ਕਿਸਾਨ ਵੀਰੋ, ਜਿਵੇਂ ਟਰਾਈਕੌਂਟਾਨੋਲ ਆ ਚਾਹੇ ਜਿਬਰੈਲਿਕ ਐਸਿਡ ਤੁਸੀਂ ਸਪਰੇਅ ਕਰਦੇ ਹੋ, ਉਹਦੇ ਨਾਲ ਪਨੀਰੀ ਦੀ ਜਿਹੜੀ ਹੈਗੀ ਆ ਸੈੱਲ ਅਲੋਂਗੇਸ਼ਨ ਹੋ ਜਾਂਦੀ, ਜਿਹੜੇ ਸੈੱਲ ਆ ਉਹ ਪੱਤਿਆਂ ਤੇ ਵੱਧ ਜਾਂਦੇ ਆ, ਪਰ ਜਿਹੜੀ ਹੈਗੀ ਆ ਜਿਹੜੀ ਨੈਚੁਰਲ ਗਰੋਥ ਨਹੀਂ ਹੁੰਦੀ ਗੀ। ਉਹਦੇ ਨਾਲ ਕੀ ਹੁੰਦਾ, ਪੱਤਿਆਂ ਦੇ ਜਦੋਂ ਆਪਾਂ ਸੈੱਲਾਂ ਦੀ ਲੈਂਥ ਵੱਧਦੀ ਆ ਤੇ ਉਹਦੇ ਨਾਲ ਪਨੀਰੀ ਲੰਬੀ ਹੋ ਜਾਂਦੀ ਹੈ, ਪਰ ਪਨੀਰੀ ਨਾਲ ਕਮਜ਼ੋਰ ਵੀ ਹੋ ਜਾਂਦੀ ਹੈ। ਉਹਦੇ ਨਾਲ ਉਹਨੂੰ ਕਈ ਤਰ੍ਹਾਂ ਦੇ ਕੀੜੇ ਮਕੌੜੇ ਬਿਮਾਰੀਆਂ ਲੱਗ ਸਕਦੀਆਂ, ਉਹਦਾ ਗਰੋਥ ਜਿਹੜੀ ਹੈਗੀ ਜਦੋਂ ਆਪਾਂ ਪੁੱਟ ਕੇ ਲਾਵਾਂਗੇ ਵਧੀਆ ਢੰਗ ਨਾਲ ਨਹੀਂ ਹੋਊਗੀ। ਸੋ ਇੱਥੇ ਅੱਜ ਮੈਂ ਤੁਹਾਡੇ ਨਾਲ ਜਿਹੜੀ ਇਹੀ ਜਾਣਕਾਰੀ ਸਾਂਝੀ ਕਰਨੀ, ਪਨੀਰੀ ਆਪਾਂ ਜਿਹੜੀ ਹੈਗੀ ਪੱਚੀ ਤੀਹ ਦਿਨ ਵਿੱਚ ਨਰੋਈ ਪਨੀਰੀ ਕਿਸ ਤਰ੍ਹਾਂ ਤਿਆਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਪਨੀਰੀ ਬੀਜਣ ਦਾ ਥਾਂ ਆਪਾਂ ਬਿਜਾਈ ਕਿੱਥੇ ਕਰਨੀ ਹੈ, ਦੋ ਤਿੰਨ ਨੁਕਤੇ ਆਪਾਂ ਨੂੰ ਖਿਆਲ 'ਚ ਰੱਖਣੇ ਪੈਂਦੇ ਆ। ਇੱਕ ਤਾਂ ਜਿਹੜੀ ਪਨੀਰੀ ਆ ਉਹ ਛਾਂ ਦੇ ਨੇੜੇ ਜਾਂ ਛਾਂ ਦੇ ਥੱਲੇ ਨਹੀਂ ਬਿਜਾਈ ਕਰਨੀ। ਕਿਸੇ ਕਿਤੇ ਕੁੱਪ ਲੱਗਿਆ ਤੂੜੀ ਵਾਲਾ, ਉਹਦੇ ਨੇੜੇ ਨਹੀਂ ਬੀਜਣੀ ਪਨੀਰੀ ਆਪਾਂ, ਜਾਂ ਜਿੱਥੇ ਕਿਤੇ ਆਪਾਂ ਪਿਛਲੀ ਵਾਰ ਪਨੀਰੀ ਬੀਜੀ ਸੀ ਉੱਥੇ ਵੀ ਪਨੀਰੀ ਬੀਜਣ ਤੋਂ ਗੁਰੇਜ਼ ਕਰੋ, ਕਿਉਂਕਿ ਇਸ ਤਰ੍ਹਾਂ ਜਿਹੜਾ ਹੈਗਾ ਕਈ ਵਾਰ ਕੋਈ ਝੁਲਸ ਰੋਗ ਜਾਂ ਹੋਰ ਬਿਮਾਰੀ ਦਾ ਜਿਹੜਾ ਖਤਰਾ ਰਹਿੰਦਾ ਹੈਗਾ। ਇਹ ਦੋ ਤਿੰਨ ਨੁਕਤੇ ਖਿਆਲ 'ਚ ਰੱਖਣੇ ਆ। ਦੂਜੇ ਨੰਬਰ ਤੇ ਪਨੀਰੀ ਬੀਜਣ ਵਾਲਾ ਥਾਂ ਜਿਹੜਾ ਤਿਆਰ ਕਰਨਾ ਹੈ ਕਿਸਾਨ ਵੀਰੋ, ਕਈ ਵਾਰੀ ਆਪਾਂ ਆਮ ਤੌਰ ਤੇ ਇੱਕ ਦੋ ਤਿੰਨ ਪਹਿਲਾਂ ਜਿਹੜਾ ਹੈਗਾ ਥਾਂ ਦੇਖ ਕੇ ਤੇ ਪਨੀਰੀ ਬੀਜਾ ਬੀਜ ਦਿੰਦੇ ਹਾਂ, ਪਰ ਜਿਹੜਾ ਦੋ ਤਿੰਨ ਹਫ਼ਤੇ ਪਹਿਲਾਂ ਆਪਾਂ ਨੂੰ ਜਿਹੜਾ ਹੈਗਾ ਪਨੀਰੀ ਵਾਲਾ ਥਾਂ ਦੇਖ ਕੇ ਉਹਦੀ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਜਿਵੇਂ ਹੁਣ ਵੀਹ ਮਈ ਨੂੰ ਆਪਾਂ ਪਨੀਰੀ ਲਾਉਣੀ ਹੈ ਤੇ ਘੱਟੋ ਘੱਟ ਆਪਾਂ ਨੂੰ ਇੱਕ ਦੋ ਮਈ ਤੋਂ ਜਿਹੜਾ ਹੈਗਾ ਪਤਾ ਹੋਵੇ ਕਿਹੜੇ ਥਾਂ ਤੇ ਬੀਜਣੀ, ਤੇ ਉੱਥੇ ਆਪਾਂ ਜਿਹੜੀ ਹੈਗੀ ਆ ਥਾਂ ਦੀ ਤਿਆਰੀ ਕਿਸ ਤਰ੍ਹਾਂ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਹੈਗੀ ਆ ਰੂੜੀ ਪਾਉਣੀ ਬਹੁਤ ਜ਼ਰੂਰੀ ਹੈ। ਜਿੱਥੇ ਆਪਾਂ ਪਨੀਰੀ ਜਿਹੜੀ ਆਪਾਂ ਲੈਣੀ ਹੈ ਝੋਨੇ ਦੀ, ਉੱਥੇ ਰੂੜੀ ਦੀ ਖਾਦ, ਗਲੀ ਸੜੀ ਸੁੱਕੀ ਹੋਈ ਰੂੜੀ ਦੀ ਖਾਦ ਪੂਰੀ ਤਿਆਰ ਹੋਵੇ ਜਿਹੜੀ, ਉਹ ਪਾਉਣੀ ਬਹੁਤ ਜ਼ਰੂਰੀ ਹੈਗੀ ਆ ਕਿਸਾਨ ਵੀਰੋ, ਕਿਉਂਕਿ ਉਹ ਬੈਲੈਂਸ ਖਾਦ ਹੁੰਦੀ ਆ ਤੇ ਉਹ ਦੂਜਾ ਨਾ ਇੱਕ ਤਾਂ ਤੱਤ ਮਿਲਦੇ ਆ ਬੂਟਿਆਂ ਨੂੰ ਸਾਰੇ ਬੈਲੈਂਸ ਦੇ ਵਿੱਚ, ਦੂਜੇ ਨੰਬਰ ਤੇ ਜਿਹੜੀ ਹੈਗੀ ਆ ਉੱਥੇ ਜਿਹੜੀ ਸੈੱਲ ਬਣੀ ਰਹਿੰਦੀ ਹੈ ਜ਼ਮੀਨ ਦੇ ਵਿੱਚ ਤੇ ਆਪਾਂ ਨੂੰ ਬਹੁਤਾ ਜਿਹੜਾ ਪਾਣੀ ਵਿੱਚ ਖੜਾਉਣ ਦੀ ਲੋੜ ਨਹੀਂ ਪੈਂਦੀ।
ਸੋ ਜਿਹੜੀ ਇੱਕ ਏਕੜ ਮਗਰ ਜਿਹੜੀ ਹੈਗੀ ਬਾਰਾਂ ਤੋਂ ਪੰਦਰਾਂ ਟਨ ਰੂੜੀ ਦੀ ਖਾਦ, ਮਤਲਬ ਚਾਰ ਤੋਂ ਪੰਜ ਟਰਾਲੀਆਂ ਸੁੱਕੀ ਰੂੜੀ ਦੀ ਖਾਦ ਪਨੀਰੀ ਤਿਆਰ ਕਰਨ ਵਾਸਤੇ ਆਪਾਂ ਨੂੰ ਪਾਉਣੀ ਚਾਹੀਦੀ ਹੈਗੀ। ਜੇ ਮੈਂ ਗੱਲ ਕਰਾਂ ਪ੍ਰਤੀ ਏਕੜ ਦੇ ਹਿਸਾਬ ਨਾਲ, ਇੱਕ ਏਕੜ ਪਨੀਰੀ ਕਿਸਾਨ ਵੀਰ ਜਿਹੜੇ ਆਮ ਤੌਰ ਤੇ ਜਿਹੜੇ ਹੈਗੇ ਆ ਤਿੰਨ ਕੁ ਮਰਲਿਆਂ 'ਚ ਬੀਜਦੇ, ਪਰ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਹੈ ਉਹ ਹੈਗੀ ਆ ਅੱਠ ਕਿਲੋ ਬੀਜ ਆਪਾਂ ਲੈਣਾ ਇੱਕ ਕਿੱਲੇ ਮਗਰ, ਅੱਠ ਕਿਲੋ ਜਿਹੜਾ ਹੈਗਾ ਸਿਹਤਮੰਦ ਬੀਜ ਬੀਜਣਾ ਸਾਢੇ ਛੇ ਮਰਲੇ ਜਗ੍ਹਾ ਦੇ ਵਿੱਚ ਇੱਕ ਏਕੜ ਪਨੀਰੀ, ਇੱਕ ਏਕੜ ਖੇਤ ਦੀ ਪਨੀਰੀ ਤਿਆਰ ਕਰਨ ਵਾਸਤੇ। ਜਿਹੜਾ ਉਹ ਅੱਠ ਕਿਲੋ ਬੀਜ ਆਪਾਂ ਲੈਣਾ ਉਹ ਹੈਗਾ ਆਪਾਂ ਜਿਹੜਾ ਜਦੋਂ ਬੀਜ ਆਪਾਂ ਤਿਆਰ ਕਰਨਾ ਹੈਗਾ, ਉਹਨੂੰ ਜਿਹੜਾ ਪਾਣੀ ਦੇ ਵਿੱਚ ਆਪਾਂ ਡੁਬੋ ਲੈਣਾ ਕਿਸੇ ਟੱਬ ਜਾਂ ਬਾਲਟੀ, ਜਿੱਥੇ ਤੁਹਾਨੂੰ ਠੀਕ ਲੱਗਦਾ, ਉਹਦੇ ਵਿੱਚ ਭਿਉਂ ਕੇ ਤੇ ਉਹਨੂੰ ਚੰਗੀ ਤਰ੍ਹਾਂ ਹਿਲਾਉਣਾ। ਜਿਹੜਾ ਬੀਜ ਉੱਪਰ ਆ ਗਿਆ, ਹਲਕਾ ਬੀਜ ਉੱਪਰ ਆ ਗਿਆ, ਉਹਨੂੰ ਜਿਹੜਾ ਆਪਾਂ ਪਾਸੇ ਕੱਢ ਦੇਣਾ ਤੇ ਜਿਹੜਾ ਭਾਰਾ ਬੀਜ ਆ ਸਿਹਤਮੰਦ, ਉਹ ਆਪਾਂ ਅੱਠ ਕਿਲੋ ਲੈਣਾ ਇੱਕ ਕਿੱਲੇ ਮਗਰ, ਉਹਦੀ ਆਪਾਂ ਬਿਜਾਈ ਕਰਨੀ ਹੈ। ਸੋ ਪਹਿਲਾਂ ਆਪਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਪੰਦਰਾਂ ਵੀਹ ਦਿਨ ਪਹਿਲਾਂ ਕਿਸਾਨ ਵੀਰੋ ਰੂੜੀ ਦੀ ਖਾਦ ਪਹਿਲਾਂ ਜਿੱਥੇ ਆਪਾਂ ਪਨੀਰੀ ਲਾਉਣੀ ਹੈ, ਇੱਕ ਕਿੱਲੇ ਵਾਸਤੇ ਸਾਢੇ ਛੇ ਮਰਲੇ ਜਗ੍ਹਾ 'ਚ ਜਿਹੜੀ ਹੈਗੀ ਆ ਅੱਠ ਕਿਲੋ ਬੀਜ ਆਪਾਂ ਪਨੀਰੀ ਦਾ ਬੀਜ ਸਕਦੇ ਹਾਂ। ਉਹ ਖੇਤ ਦੀ ਜਿਹੜੀ ਹੈਗੀ ਉਹਨੂੰ ਖੇਤ ਨੂੰ ਵਾਹ ਕੇ ਜਾਂ ਬਿਨਾਂ ਵਾਹੇ ਸਾਢੇ ਛੇ ਮਰਲੇ ਜਗ੍ਹਾ ਇੱਕ ਏਕੜ ਵਾਸਤੇ, ਉਹਦੇ ਵਿੱਚ ਤੁਸੀਂ ਜਿਹੜੀ ਹੈਗੀ ਆ ਸਾਢੇ ਤਿੰਨ ਚਾਰ ਕੁਆਂਟਲ ਰੂੜੀ ਦੀ ਰੂੜੀ ਜਿਹੜੀ ਹੈਗੀ ਆ ਸੁੱਕੀ ਗਲੀ ਸੜੀ ਰੂੜੀ ਆ ਸਾਢੇ ਤਿੰਨ ਤੋਂ ਚਾਰ ਕੁਆਂਟਲ, ਉਹ ਆਪਾਂ ਸਾਢੇ ਛੇ ਮਰਲੇ ਦੀ ਜਗ੍ਹਾ ਦੇ ਵਿੱਚ ਖਿਲਾਰ ਦੇਣੀ ਆ। ਉਸ ਤੋਂ ਬਾਅਦ ਉਹਨੂੰ ਪਾਣੀ ਛੱਡ ਦੇਣਾ ਤੇ ਕੁਝ ਦਿਨਾਂ ਦੇ ਵਿੱਚ, ਪੰਜ ਸੱਤ ਦਿਨਾਂ ਦੇ ਵਿੱਚ ਜਦੋਂ ਨਦੀਨ ਉੱਗੇ ਆਉਂਦੇ ਆ ਤਾਂ ਉਹਦੇ ਵਿੱਚ ਆਪਾਂ ਜਿਹੜੀ ਹੈਗੀ ਆ ਬੁਹਾਈ ਦੁਬਾਰਾ ਫੇਰ ਕਰ ਸਕਦੇ ਹਾਂ, ਤਾਂ ਕਿ ਜਿਹੜੀ ਆਉਣ ਵਾਲੀ ਪਨੀ ਜਦੋਂ ਆਪਾਂ ਬੀਜਣੀ ਆ ਪਨੀਰੀ, ਉਹਦੇ ਵਿੱਚ ਜਿਹੜੇ ਹੈਗੇ ਆ ਨਦੀਨ ਨਾ ਹੋਣ। ਇਹਦੇ ਨਾਲ ਆਪਾਂ ਡਬਲ ਡਬਲ ਜਿਹੜਾ ਮੰਤਵ ਸੋਲਵ ਹੋ ਜਾਊਗਾ। ਇੱਕ ਤਾਂ ਆਪਣੀ ਜਿਹੜੀ ਰੂੜੀ ਦੀ ਖਾਦ ਆ ਵਿੱਚ ਚੰਗੀ ਤਰ੍ਹਾਂ ਜਿਹੜੀ ਮਿਕਸ ਹੋ ਜਾਊਗੀ ਪੰਦਰਾਂ ਕੁ ਦਿਨਾਂ ਦੇ ਵਿੱਚ, ਵੀਹਾਂ ਦਿਨਾਂ ਦੇ ਵਿੱਚ। ਇੱਕ ਜਿਹੜੇ ਹੈਗੇ ਜੇ ਕੋਈ ਨਦੀਨ ਦੇ ਬੀਜ ਵਿੱਚ ਰੂੜੀ ਦੇ ਵਿੱਚ ਹੈ ਜਾਂ ਜ਼ਮੀਨ ਦੇ ਵਿੱਚ ਪਏ ਆ ਤਾਂ ਉਹ ਉੱਗਰੇ ਆਉਣਗੇ ਤੇ ਉਹ ਆਪਾਂ ਜਿਹੜੇ ਵਾਹ ਦਿਆਂਗੇ ਤੇ ਪਨੀਰੀ ਦੇ ਵਿੱਚ ਆਪਾਂ ਨੂੰ ਜਿਹੜੇ ਹੈਗੇ ਨਦੀਨਾਂ ਦੀ ਸਮੱਸਿਆ ਘੱਟ ਆਊਗੀ। ਇਹ ਤੋਂ ਬਾਅਦ ਕਿਸਾਨ ਵੀਰੋ ਜਿਹੜੀ ਜਦੋਂ ਆਪਾਂ ਪਨੀਰੀ ਦੀ ਜਿਹੜੀ ਬਿਜਾਈ ਕਰਨੀ ਆ, ਉਦੋਂ ਇੱਕ ਦਿਨ ਪਹਿਲਾਂ ਜਦੋਂ ਆਪਾਂ ਖੇਤ ਤਿਆਰ ਕਰਾਂਗੇ ਤਾਂ ਉਹਦੇ ਵਿੱਚ ਆਪਾਂ ਥੱਲੇ ਜਿਹੜੀ ਹੈਗੀ ਆ ਯੂਰੀਆ ਖਾਦ, ਸੁਪਰ ਖਾਦ ਤੇ ਜਿੰਕ ਖਾਦ ਪਾਉਣੀ ਆ। ਜੇ ਆਪਾਂ ਇਹ ਖਾਦਾਂ ਨਹੀਂ ਪਾਉਂਦੇ ਤਾਂ ਤਾਂਹੀਓ ਕਰਕੇ ਆਪਣੀ ਜਿਹੜੀ ਹੈਗੀ ਪਨੀਰੀ ਉਹ ਵੀਹ ਪੱਚੀ ਦਿਨ ਦੇ ਵਿੱਚ ਜਾਂ ਤੀਹ ਦਿਨ ਦੇ ਵਿੱਚ ਤਿਆਰ ਨਹੀਂ ਹੁੰਦੀ ਹੈਗੀ। ਖਾਦ ਕਿੰਨੀ ਕਿੰਨੀ ਪਾਉਣੀ ਤੁਹਾਨੂੰ ਦੱਸ ਦਿੰਦਾ। ਇਹ ਮੈਂ ਪ੍ਰਤੀ ਜਿਹੜਾ ਹੈਗਾ ਸਾਢੇ ਛੇ ਮਰਲੇ ਦੇ ਹਿਸਾਬ ਨਾਲ ਦੱਸ ਰਿਹਾ ਕਿਸਾਨ ਵੀਰੋ ਵੀ ਸਾਢੇ ਛੇ ਮਰਲੇ ਜਗ੍ਹਾ ਦੇ ਵਿੱਚ ਆਪਾਂ ਕਿੰਨੀ ਖਾਦ ਪਾਉਣੀ ਹੈ। ਸਾਢੇ ਛੇ ਮਰਲੇ ਜਗ੍ਹਾ 'ਚ ਇੱਕ ਏਕੜ ਦੀ ਆਪਾਂ ਪਨੀਰੀ ਤਿਆਰ ਕਰਨੀ ਆ, ਉਹਦੇ ਵਿੱਚ ਆਪਾਂ ਇੱਕ ਕਿਲੋ, ਇੱਕ ਤੋਂ ਸਵਾ ਕਿਲੋ ਯੂਰੀਆ ਤੇ ਢਾਈ ਕਿਲੋ ਸਿੰਗਲ ਸੁਪਰ ਫਾਸਫੇਟ ਤੇ ਡੇਢ ਤੋਂ ਪੌਣੇ ਦੇ ਦੋ ਕਿਲੋ ਜਿਹੜੀ ਹੈਗੀ ਜ਼ਿੰਕ ਸਲਫੇਟ ਇੱਕੀ ਪਰਸੈਂਟ, ਇਹ ਤਿੰਨੋਂ ਖਾਦਾਂ ਆਪਾਂ ਥੱਲੇ ਪਾ ਦੇਣੀਆਂ ਬਿਜਾਈ ਤੋਂ ਪਹਿਲਾਂ।
ਥੱਲੇ ਛਿੱਟਾ ਦੇ ਕੇ, ਮਤਲਬ ਜਿੰਨੇ ਥਾਂ ਦੇ ਵਿੱਚ ਆਪਾਂ ਪਨੀਰੀ ਲਾਉਣੀ ਹੈ, ਇਹਨੂੰ ਆਪਾਂ ਉਸ ਹਿਸਾਬ ਨਾਲ ਤੁਸੀਂ ਗੁਣਾ ਕਰ ਲਿਓ। ਇਹ ਮੈਂ ਤੁਹਾਨੂੰ ਸਾਢੇ ਛੇ ਮਰਲੇ ਦੀ ਦੱਸੀ ਹੈ। ਜੇ ਏਕੜ ਮਗਰ ਕਹਿ ਲਈਏ ਆਪਾਂ ਤਾਂ ਛੱਬੀ ਕਿਲੋ ਯੂਰੀਆ ਪ੍ਰਤੀ ਏਕੜ, ਸੱਠ ਕਿਲੋ ਸਿੰਗਲ ਸੁਪਰ ਫਾਸਫੇਟ ਪ੍ਰਤੀ ਏਕੜ ਤੇ ਜਿਹੜਾ ਚਾਲੀ ਕਿਲੋ ਜ਼ਿੰਕ ਸਲਫੇਟ ਇੱਕੀ ਪਰਸੈਂਟ ਆਪਾਂ ਜਿਹੜਾ ਹੈਗਾ ਖਾਦ ਥੱਲੇ ਪਾਉਣੀ ਹੈ ਜਦੋਂ ਖੇਤ ਆਪਾਂ ਤਿਆਰ ਕਰਨਾ ਪਨੀਰੀ ਦੀ ਬਿਜਾਈ ਵਾਸਤੇ। ਛਿੱਟਾ ਦੇ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ ਜ਼ਮੀਨ ਦੇ ਵਿੱਚ। ਉਦੋਂ ਬਾਅਦ ਜਿਹੜਾ ਹੈਗਾ ਆਪਾਂ ਜਿਹੜੀ ਬਿਜਾਈ ਕਰ ਸਕਦੇ ਹਾਂ। ਇਹਦਾ ਹੋ ਗਿਆ ਆਪਣਾ ਖੇਤ ਜਿਹੜਾ ਤਿਆਰੀ ਕਰਨੀ ਹੈ ਪਨੀਰੀ ਦੀ ਬਿਜਾਈ ਵਾਸਤੇ। ਉਦੋਂ ਬਾਅਦ ਜਿਹੜਾ ਬੀਜ ਵਾਲੀ ਗੱਲ ਕਰ ਲਈਏ, ਜਦੋਂ ਆਪਾਂ ਬੀਜ ਭਿਉਂ ਲਿਆ, ਭਾਰਾ ਬੀਜ ਅੱਠ ਕਿਲੋ ਆਪਾਂ ਲੈਣਾ, ਅੱਠ ਕਿਲੋ ਜਿਹੜਾ ਭਿੱਜਿਆ ਹੋਇਆ ਬੀਜ ਹੈ ਕਿਸਾਨ ਵੀਰ, ਉਹਨੂੰ ਆਪਾਂ ਗਿੱਲੀਆਂ ਬੋਰੀਆਂ ਲੈ ਕੇ, ਜਿਹੜੀਆਂ ਜੂਟ ਦੀਆਂ ਬੋਰੀਆਂ ਹੁੰਦੀਆਂ, ਜਿਹੜੀਆਂ ਪਹਿਲਾਂ ਹੁੰਦੀਆਂ ਸੀਗੀਆਂ, ਹੁਣ ਵੀ ਜਿਹੜੀਆਂ ਜਿਨ੍ਹਾਂ ਦੇ ਵਿੱਚ ਜਿਹੜੀ ਹੈਗੀਆਂ ਆਮ ਕਰਕੇ ਜਿਹੜੀ ਹੈਗੀ ਆ ਭਰਤੀ ਹੁੰਦੀ ਹੈ ਇਹਨਾਂ ਦੇ ਅਨਾਜਾਂ ਦੀ, ਜਾਂ ਉਹ ਜਿਹੜੀਆਂ ਬੋਰੀ ਗਿੱਲੀਆਂ ਕਰਕੇ ਉਹਨਾਂ ਦੇ ਉੱਤੇ ਜਿਹੜੀ ਢਾਈ ਤਿੰਨ ਇੰਚੀ ਬੀਜ ਦੀ ਤਹਿ ਖਿਲਾਰ ਦੇਣੀ ਭਿੱਜੇ ਬੀਜ ਦੀ, ਉਹਨਾਂ ਦੇ ਉੱਤੇ ਫਿਰ ਬੋਰੀਆਂ ਦੇ ਦੇਣੀਆਂ, ਉਹ ਵੀ ਗਿੱਲੀਆਂ ਕਰ ਦੇਣੀਆਂ ਤੇ ਉੱਤੇ ਜਿਹੜਾ ਸਮੇਂ-ਸਮੇਂ ਤੇ ਜਿਹੜਾ ਪਾਣੀ ਦਾ ਛਿੱਟਾ ਦਿੰਦੇ ਰਹਿਣਾ ਆਪਾਂ। ਛੱਤੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਜਿਹੜਾ ਬੀਜ ਉਹ ਪੁੰਗਰਿਆ ਆਊਗਾ। ਜਦੋਂ ਬੀਜ ਪੁੰਗਰਿਆ ਛੱਤੀ ਤੋਂ ਅਠਤਾਲੀ ਘੰਟਿਆਂ 'ਚ, ਉਹ ਬੀਜ ਆਪਾਂ ਜਿਹੜਾ ਹੈਗਾ ਬੀਜ ਦੇਣਾ। ਜਿੰਨਾ ਰਕਬੇ ਦੇ ਆਪਾਂ ਬੀਜਣਾ, ਜਿੰਨੀ ਆਪਾਂ ਪਨੀਰੀ ਲਾਉਣੀ ਆ, ਓਨੇ ਥਾਂ 'ਚ ਜਿਹੜਾ ਪਾਣੀ ਲਾ ਕੇ ਤੇ ਸ਼ਾਮ ਵੇਲੇ ਆਪਾਂ ਜਿਹੜਾ ਹੈਗਾ ਛਿੱਟਾ ਦੇ ਦੇਣਾ। ਤੇ ਉਦੋਂ ਬਾਅਦ ਛਿੱਟਾ ਦੇ ਕੇ ਤੇ ਆਪਾਂ ਨਾਲ ਦੀ ਨਾਲ ਜਿਹੜਾ ਗਲੀ ਸੜੀ ਰੂੜੀ ਦਾ ਵੀ ਉੱਤੇ ਛਿੱਟਾ ਦੇ ਦੇਣਾ, ਮਤਲਬ ਉੱਤੇ ਖਿਲਾਰ ਦੇਣੀ ਪਤਲੀ ਪਤਲੀ ਤਹਿ, ਤਾਂ ਕਿ ਜਿਹੜੇ ਹੈਗੇ ਉਹਨੂੰ ਜਾਨ ਪੰਛੀ ਵਗੈਰਾ ਜਿਹੜੇ ਹੈਗੇ ਨਾ ਚੁਗਣ ਤੇ ਆਪਣਾ ਬੀਜ ਆ ਜਿਹੜਾ ਉਹ ਖਰਾਬ ਨਾ ਹੋਵੇ। ਇਹ ਹੈਗੀ ਕਿਸਾਨ ਵੀਰੋ ਬਿਜਾਈ ਦਾ। ਇਹ ਤੋਂ ਬਾਅਦ ਜਿਹੜਾ ਆਪਾਂ ਸਮੇਂ-ਸਮੇਂ ਤੇ ਉਹਨੂੰ ਜਿਹੜਾ ਹੈਗਾ ਪਾਣੀ ਦਿੰਦੇ ਰਹਿਣਾ। ਇੱਕ ਗੱਲ ਦਾ ਖਿਆਲ ਰੱਖਣਾ, ਕਈ ਕਿਸਾਨ ਵੀਰ ਜਿਹੜਾ ਦਿਨੇ ਪਾਣੀ ਜਾਂ ਸਵੇਰੇ ਪਾਣੀ ਲਾ ਦਿੰਦੇ ਆ ਤੇ ਉਹ ਦੁਪਹਿਰ ਵੇਲੇ ਜਿਹੜਾ ਹੈਗਾ ਪਾਣੀ ਗਰਮ ਹੋ ਜਾਂਦਾ ਤੇ ਉਹਦੇ ਨਾਲ ਪਨੀਰੀ ਦਾ ਵਾਧਾ ਰੁਕ ਜਾਂਦਾ, ਉਹਦੇ ਨਾਲ ਜਿਹੜਾ ਹੀਟ ਸ਼ੌਕ ਲੱਗਦਾ ਉਹ ਵੀ ਵਾਧਾ ਰੁਕ ਜਾਂਦਾ ਤੇ ਜਿਹੜੇ ਦੋ ਚਾਰ ਦਿਨ ਵਾਧਾ ਰੁਕਿਆ ਰਹਿੰਦਾ ਉਹ ਵੀ ਜਿਹੜਾ ਹੈਗਾ ਨੁਕਸਾਨ ਹੁੰਦਾ ਆਪਣਾ। ਤਾਂਹੀਓ ਆਪਣੀ ਪਨੀਰੀ ਜਿਹੜੀ ਲੇਟ ਤਿਆਰ ਹੁੰਦੀ ਆ ਆਮ ਤੌਰ ਤੇ। ਪਾਣੀ ਆਪਾਂ ਪਨੀਰੀ ਨੂੰ ਸ਼ਾਮ ਦੇ ਵੇਲੇ ਛੱਡਣਾ, ਪਤਲਾ ਪਤਲਾ ਪਾਣੀ ਲਾਉਣਾ ਜਿਹੜਾ ਸਵੇਰ ਤਾਈਂ ਜੀਰ ਜਾਵੇ। ਡੇਲੀ ਸ਼ਾਮ ਨੂੰ ਸ਼ਾਮ ਨੂੰ ਜਿਹੜਾ ਪਾਣੀ ਲਾਉਣ ਨਾਲ ਜਿਹੜਾ ਹੈਗਾ ਇਹ ਫਾਇਦਾ ਹੁੰਦਾ ਕਿਸਾਨ ਵੀਰ ਕਿ ਜਿਹੜਾ ਰਾਤੇ ਰਾਤ ਪਾਣੀ ਜੀਰ ਜਾਂਦਾ, ਸਵੇਰ ਨੂੰ ਮਤਲਬ ਖੇਤ ਦੇ ਵਿੱਚ ਪਾਣੀ ਖੜ੍ਹਾ ਨਹੀਂ ਰਹਿੰਦਾ ਤੇ ਦਿਨ ਦੀ ਜਿਹੜੀ ਗਰਮੈਸ਼ ਆ ਉਹ ਤੋਂ ਜਿਹੜੀ ਪਨੀਰੀ ਨੂੰ ਹੀਟ ਸ਼ੌਕ ਲੱਗਣ ਤੋਂ ਬਚ ਜਾਂਦਾ। ਜੇ ਆਪਣੇ ਲਾਈਟ ਵੀ ਦਿਨੇ ਜਾਂ ਸਵੇਰੇ ਵੀ ਆਉਂਦੀ ਤੁਹਾਨੂੰ, ਜਾਂ ਮਤਲਬ ਪਾਣੀ ਸਵੇਰੇ ਜਾਂ ਦੁਪਹਿਰ ਵੇਲੇ ਲਾਉਣਾ ਪੈਂਦਾ ਤਾਂ ਪਤਲਾ ਪਾਣੀ ਲਾਓ। ਜੇ ਜ਼ਿਆਦਾ ਖੜ੍ਹ ਜਾਂਦਾ ਤਾਂ ਉਹਨੂੰ ਬਾਹਰ ਕੱਢਣ ਦੀ ਮਤਲਬ ਖੇਚਲ ਜਾਂ ਕੋਸ਼ਿਸ਼ ਜ਼ਰੂਰ ਕਰੋ, ਤਾਂ ਕਿ ਜਿਹੜਾ ਪਨੀਰੀ ਦੇ ਵਿੱਚ ਪਾਣੀ ਖੜ੍ਹਾ ਨਾ ਰਹੇ। ਖੜ੍ਹਾ ਹੋ ਕੇ ਜਿਹੜਾ ਪਾਣੀ ਉਹ ਗਰਮ ਹੋ ਜਾਂਦਾ ਤੇ ਉਹਦੇ ਨਾਲ ਜਿਹੜਾ ਹੀਟ ਸ਼ੌਕ ਲੱਗਦਾ ਤੇ ਪਨੀਰੀ ਦਾ ਵਾਧਾ ਰੁਕ ਜਾਂਦਾ। ਇਹ ਤੋਂ ਬਾਅਦ ਕਿਸਾਨ ਵੀਰੋ ਜਿਹੜਾ ਪੰਦਰਾਂ ਦਿਨ ਬਾਅਦ ਪਨੀਰੀ ਦੀ ਬਿਜਾਈ ਤੋਂ ਪੰਦਰਾਂ ਦਿਨ ਬਾਅਦ ਫੇਰ ਤੁਸੀਂ ਜਿਹੜੀ ਹੈਗੀ ਛੱਬੀ ਕਿਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣੀ ਆ, ਤਾਂ ਕਿ ਜਿਹੜੀ ਆਪਣੀ ਪਨੀਰੀ ਆ ਪੱਚੀ ਤੀਹ ਦਿਨ 'ਚ ਤਿਆਰ ਹੋ ਜਾਵੇ। ਇਹ ਛੱਬੀ ਕਿਲੋ ਯੂਰੀਆ ਪ੍ਰਤੀ ਏਕੜ ਤੇ ਸਾਢੇ ਛੇ ਮਰਲੇ ਜਗ੍ਹਾ ਜਿੱਥੇ ਆਪਾਂ ਇੱਕ ਕਿੱਲਾ ਪਨੀਰੀ ਇੱਕ ਕਿੱਲੇ ਵਾਸਤੇ ਪਨੀਰੀ ਬੀਜੀ ਆ, ਉੱਥੇ ਆਪਾਂ ਇੱਕ ਤੋਂ ਲੈ ਕੇ ਸਵਾ ਕਿੱਲੋ ਯੂਰੀਆ ਪਾ ਸਕਦੇ ਹੈਗੇ ਆ। ਤੇ ਜਿਹੜੀ ਹੈਗੀ ਆਪਣੀ ਪਨੀਰੀ ਜਿਹੜੀ ਸਮੇਂ ਸਿਰ ਤਿਆਰ ਹੋ ਜਾਊਗੀ। ਇਦੋਂ ਬਿਨਾਂ ਜੇ ਕਿਤੇ ਪਨੀਰੀ ਵਾਧੇ ਵੇਲੇ ਜਿਹੜੇ ਹੈਗੇ ਉੱਪਰਲੇ ਪੱਤੇ ਪੀਲੇ ਪੈਂਦੇ ਆ, ਕਈ ਵਾਰੀ ਪੀਲੀ ਦੇ ਪਨੀਰੀ ਦੇ ਉੱਤੇ ਪਲੱਤਣ ਜਿਹੀ ਆਉਣ ਲੱਗ ਪੈਂਦੀ ਹੈ, ਉਹ ਕਿਸਾਨ ਵੀਰੋ ਜਿਹੜੀ ਹੈਗੀ ਆ ਲੋਹਾ ਤੱਤ ਦੀ ਘਾਟ ਹੁੰਦੀ ਹੈ। ਉਹਦੇ ਵਾਸਤੇ ਆਪਾਂ ਫੈਰਸ ਸਲਫੇਟ ਆ ਜਿਹੜਾ ਅੱਧੇ ਤੋਂ ਇੱਕ ਪਰਸੈਂਟ ਜਿਹੜਾ ਹੈਗਾ ਸੌ ਲੀਟਰ ਪਾਣੀ ਦੇ, ਅੱਧੇ ਤੋਂ ਇੱਕ ਪਰਸੈਂਟ ਮਤਲਬ ਕਿ ਇੱਕ ਕਿੱਲੋ, ਅੱਧਾ ਤੋਂ ਲੈ ਕੇ ਇੱਕ ਕਿੱਲੋ ਸੌ ਲੀਟਰ ਪਾਣੀ ਦੇ ਵਿੱਚ ਜਿਹੜਾ ਪਾ ਕੇ ਸਪਰੇਅ ਕਰ ਸਕਦੇ ਪ੍ਰਤੀ ਏਕੜ ਦੇ ਹਿਸਾਬ ਨਾਲ। ਤੇ ਜੇ ਆਪਾਂ ਨੂੰ ਲੱਗਦਾ ਕਿ ਥੱਲੇ ਵਾਲੇ ਪੱਤੇ ਬੂਟਿਆਂ ਦੇ ਜੰਗਾਲੇ ਹੁੰਦੇ ਆ ਜਾਂ ਵਾਧਾ ਨਹੀਂ ਹੁੰਦਾ, ਮਤਲਬ ਜੇ ਝਾੜੀ ਨੁਮਾ ਬਣਦੇ ਆ, ਵੈਸੇ ਇਹਦੇ ਚਾਂਸ ਬਹੁਤ ਘੱਟ ਹੋਣਗੇ ਜੇ ਤੁਸੀਂ ਥੱਲੇ ਜ਼ਿੰਕ ਸਲਫੇਟ ਪਾਈ ਹੋਊਗੀ ਇੱਕੀ ਪਰਸੈਂਟ ਜਿਹੜੀ ਤੁਹਾਨੂੰ ਦੱਸੀ ਹੈ। ਪਰ ਫਿਰ ਵੀ ਜੇ ਪੱਤੇ ਜੰਗਾਲੇ ਜੇ ਥੱਲੇ ਲੱਗਦੇ ਤਾਂ ਵਾਧਾ ਘੱਟ ਹੁੰਦਾ, ਤਾਂ ਉਹਦੇ ਵਾਸਤੇ ਤੁਸੀਂ ਅੱਧਾ ਪਰਸੈਂਟ ਜ਼ਿੰਕ ਸਲਫੇਟ ਇੱਕੀ ਪਰਸੈਂਟ ਦਾ ਸੋਲਿਊਸ਼ਨ, ਮਤਲਬ ਕਿ ਅੱਧਾ ਕਿਲੋ ਜ਼ਿੰਕ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਜਿਹੜੀ ਸਪਰੇਅ ਕਰ ਸਕਦੇ ਆ, ਜਿਹਦੇ ਨਾਲ ਜਿਹੜਾ ਹੈਗਾ ਇਹ ਘਾਟ ਪੂਰੀ ਹੋ ਜੂ ਤੇ ਪਨੀਰੀ ਦਾ ਵਾਧਾ ਵਧੀਆ ਹੋਊਗਾ। ਇਹ ਤੋਂ ਬਿਨਾਂ ਜਿਹੜੇ ਗਰੋਥ ਰੈਗੂਲੇਟਰ ਜਾਂ ਹੋਰ ਕੋਈ ਵੀ ਵਾਧੇ ਵਾਲੇ ਜਿਹੜੀਆਂ ਚੀਜ਼ਾਂ ਮਿਲਦੀਆਂ, ਉਹ ਸਪਰੇਅ ਕਰਨ ਤੋਂ ਗੁਰੇਜ਼ ਕਰਨਾ। ਸਮੇਂ-ਸਮੇਂ ਤੇ ਜਦੋਂ ਪਨੀਰੀ ਦੀਆਂ ਬਿਜਾਈਆਂ ਹੋਣਗੀਆਂ ਤੇ ਸਮੇਂ-ਸਮੇਂ ਤੇ ਜੇ ਕੋਈ ਸਮੱਸਿਆ ਹੋਊ ਤਾਂ ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਹੋਰ ਕੋਈ ਸਵਾਲ ਹੋਵੇ ਥੱਲੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ, ਜਾਂ ਆਪਣਾ ਵਿਚਾਰ ਜਾਂ ਆਪਣੀ ਰਾਏ ਵੀ ਜ਼ਰੂਰ ਦੱਸਿਓ। ਜਿਹੜੀ ਸਮੇਂ-ਸਮੇਂ ਤੇ ਆਪਾਂ ਜਾਣਕਾਰੀ ਜਿਹੜੀ ਸਾਂਝੀ ਹੋਰ ਵੀ ਕਰਦੇ ਰਵਾਂਗੇ। ਇਸ ਸਮੇਂ ਜਿਹੜਾ ਇੰਨੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਤੁਹਾਡਾ ਜਿਹੜਾ ਕਮੈਂਟ ਥੱਲੇ ਜਿਹੜਾ ਹੈਗਾ ਉਹ ਮੇਰੇ ਵਾਸਤੇ ਬਹੁਤ ਅਹਿਮੀਅਤ ਰੱਖਦਾ, ਉਹਦਾ ਕਮੈਂਟ ਜਾਂ ਉਹਦੀ ਰਾਏ ਜ਼ਰੂਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।